ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਸਭ ਕਿਵੇਂ ਹੋ? ਸਭ ਠੀਕ ਹੋ? ਮੈਂ ਪਰਮਾਤਮਾ ਅੱਗੇ ਦੁਆ ਕਰਾਂਗੀ ਕਿ ਤੁਸੀਂ ਸਭ ਆਪਣੇ ਘਰ ਹੈਪੀ ਹੈਪੀ ਰਹੋ, ਹੈ ਨਾ? ਹਾਂਜੀ, ਵਿਦਿਆ ਧਵਨ ਦੀ ਗੱਲ ਹੋ ਰਹੀ ਹੈ ਜੀ। ਵਿਦਿਆ ਧਵਨ ਨੂੰ ਸਕੂਲ ਦੇ ਵਿੱਚ ਅਸੀਂ ਐਡਮਿਸ਼ਨ ਦੇ ਚੁੱਕੇ ਹੋਏ ਹਾਂ। ਸਕੂਲ ਦਾ ਗ੍ਰੇਡਿੰਗ ਦੇਖ ਲਵੋ, ਬਹੁਤ ਹੀ ਵਧੀਆ ਗ੍ਰੇਡਿੰਗ ਹੈ। ਗੁਰਸਿੱਖੀ ਧਾਰਮਿਕ ਦੇ ਨਾਲ ਜੁੜਿਆ ਹੋਇਆ ਸਕੂਲ ਹੈ। ਹਾਂਜੀ, ਸਕੂਲ ਦਾ ਨਾਮ ਹੈ ਦਾਤਾ ਬੰਦੀ ਛੋੜ ਪਬਲਿਕ ਸਕੂਲ। ਚੈੱਕ ਕਰ ਲਵੋ ਜੀ ਇੱਕ ਵਾਰ। ਗ੍ਰੇਡਿੰਗ ਦੇ ਬਾਰੇ ਮੈਂ ਤੁਹਾਨੂੰ ਦੱਸ ਚੁੱਕੀ ਹਾਂ, ਦਾਤਾ ਬੰਦੀ ਛੋੜ ਸਕੂਲ। ਹਾਂਜੀ, ਤੇ ਉਹਨਾਂ ਦੇ ਜਿਹੜੇ ਮੇਨ ਸਾਡੇ ਮਤਲਬ ਓਨਰ ਹੈ, ਸਕੂਲ ਦੇ ਮੇਨ ਓਨਰ, ਉਹ ਦੋ ਸਿੱਖੀ ਦੇ ਨਾਮ ਤੋਂ ਜੁੜੇ ਹੋਏ ਨੇ, ਭਾਈ ਗੁਰਪਾਲ ਸਿੰਘ ਜੀ ਤੇ ਭਾਈ ਅਮਨਦੀਪ ਸਿੰਘ ਜੀ। ਜਿਹੜਾ ਇਹ ਸਕੂਲ ਇਹਨਾਂ ਦੇ ਤਰੀਕੇ ਨਾਲ ਚੱਲਦਾ ਹੈ, ਬੇਸਮੈਂਟ ਵਗੈਰਾ ਜਾਂ ਮਤਲਬ ਪ੍ਰਿੰਸੀਪਲ, ਟੀਚਰਸ, ਐਨੀ ਵਿੱਚ ਕਿਸੇ ਵੀ ਸਟੂਡੈਂਟਸ ਨੂੰ ਲੈ ਕੇ ਸਾਰੀ ਗੱਲਬਾਤ ਵਿਸ਼ਾ ਇਹਨਾਂ ਦੇ ਨਾਲ ਜੋ ਵੀ ਹੈ ਕੀਤਾ ਜਾਂਦਾ ਹੈ। ਔਰ ਜਿਹੜੇ ਆਪਣੇ ਆਫਿਸ ਦੇ ਵਿੱਚ ਬੈਠਦੇ ਨੇ, ਉਹ ਮੈਡਮ ਹੈਗੇ ਨੇ ਪ੍ਰਿੰਸੀਪਲ। ਤੇ ਬਾਕੀ ਮੈਂ ਤੁਹਾਨੂੰ ਹੋਰ ਵੀ ਕਹਿਣਾ ਚਾਹੁੰਦੀ ਹਾਂ ਕਿ ਸਕੂਲ ਦਾ ਬੇਸ ਦੇਖਿਆ ਜਾਵੇ ਤੇ A class school ਦਾ ਬੇਸ ਹੈ, ਜਿਹਦੇ ਵਿੱਚ ਹਰੇਕ ਚੀਜ਼ ਦੀ ਫੈਸਿਲਿਟੀਆਂ ਦੇਖੋ ਦਿੱਤੀਆਂ ਹੋਈਆਂ ਨੇ। ਸਾਰਿਆਂ ਨਾਲੋਂ ਪਹਿਲਾਂ ਤੇ ਸਾਡੇ ਗੁਰੂ ਮਹਾਰਾਜ ਜੀ, ਜਿਨ੍ਹਾਂ ਤੁਸੀਂ ਸਭ ਨੂੰ ਜਾਣਦੇ ਹੋਵੋਗੇ, ਸ਼ਹੀਦਾਂ ਵਾਲੇ ਗੁਰੂ ਮਹਾਰਾਜ ਜੀ ਜਿਹੜੇ ਹੈਗੇ ਨੇ, ਤੇ ਇਹਨਾਂ ਦਾ ਇਹਨਾਂ ਦਾ ਅੰਦਰ ਸਕੂਲ ਦੇ ਵਿੱਚ ਹੀ ਸੱਚਖੰਡ ਰੱਖਿਆ ਗਿਆ ਹੈ ਤੇ ਬਹੁਤ ਸੋਹਣੀ ਇਹਨਾਂ ਦੀ ਗੁਰਦੁਆਰੇ ਦੀ ਮਤਲਬ ਫੈਸਿਲਿਟੀ ਔਰ ਸੋਹਣੀ ਚੀਜ਼ ਬਣਾਈ ਹੋਈ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਸੈਕਿੰਡ ਪੇਜ ਦਿਖਾ ਦਿੰਦੀ ਹਾਂ। ਜਿਸ ਤਰ੍ਹਾਂ ਦਾ ਤੁਸੀਂ ਪੇਜ ਦੇਖ ਰਹੇ ਹੋ, ਇਸ ਤਰ੍ਹਾਂ ਇਸ ਤਰ੍ਹਾਂ ਹੀ ਸਾਰਾ ਸਕੂਲ ਦਾ ਸਿਸਟਮ ਹੈ। ਬੱਚਿਆਂ ਤੋਂ ਲੈ ਕੇ ਵੱਡੇ ਤੱਕ, ਵੱਡੇ ਤੋਂ ਲੈ ਕੇ ਛੋਟਿਆਂ ਤੱਕ ਹਰੇਕ ਚੀਜ਼ ਦਾ ਆਰਟ ਹੈਗਾ, ਚਾਹੇ ਫਿਰ ਉਹ ਫੁੱਟਬਾਲ ਹੋਵੇ, ਕ੍ਰਿਕਟ ਕੈਟਸ ਹੋਵੇ, ਚਾਹੇ ਫਿਰ ਉਹ ਮਤਲਬ ਛੋਟੇ ਛੋਟੇ ਗੁਰਬਾਣੀਆਂ ਕਿਉਂ ਨਾ ਹੋਣ, ਸ਼ਬਦ ਦੇ ਨਾਲ ਜੁੜਨ ਵਾਲੀਆਂ ਕਿਉਂ ਨਾ ਹੋਣ, ਹਰੇਕ ਚੀਜ਼ ਦੀ ਹਲਕੀ ਜਿੰਨੀ ਕੋਈ ਗੁਰਬਾਣੀ ਦੀ ਸਪੀਚ ਵੀ ਹੋਵੇ, ਉਹ ਵੀ ਇਹਦੇ ਵਿੱਚ ਸਾਰਾ ਮਤਲਬ ਬੱਚਿਆਂ ਨੂੰ ਮਤਲਬ ਵੇਖਿਆ ਜਾਵੇ ਮਹੀਨੇ ਦੇ ਵਿੱਚ ਵਿੱਚ ਜਾਂ ਦੋ ਮਹੀਨੇ ਦੇ ਵਿੱਚ ਵਿੱਚ ਮਤਲਬ ਇੱਕ ਵਾਰ ਸਕੂਲ ਦੇ ਵਿੱਚ ਪ੍ਰੋਗਰਾਮ ਫੰਕਸ਼ਨ ਚੱਲਦਾ ਰਹਿੰਦਾ ਹੈ, ਕਿਉਂਕਿ ਗੁਰਸਿੱਖੀ ਦੇ ਨਾਲ ਜੁੜਿਆ ਹੋਇਆ ਸਕੂਲ ਹੈ ਤੇ ਇਹਦੇ ਵਿੱਚ ਹਰੇਕ ਚੀਜ਼ ਦੀ ਫੈਸਿਲਿਟੀ ਗੁਰਬਾਣੀ ਦੇ ਪ੍ਰਤੀ ਦਿੱਤੀ ਗਈ ਹੈ। ਤੇ ਬਾਕੀ ਇਹ ਵੀ ਦੇਖੋ, ਇਹ ਵੀ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ। ਔਰ ਨਿਊਜ਼ ਦੇ ਵਿੱਚ ਇਹਨਾਂ ਦਾ ਸਟੇਟਸ ਕਿੰਨਾ ਚੱਲ ਰਿਹਾ, ਨਿਊ ਦਿੱਲੀ ਤੱਕ ਇਹਨਾਂ ਦਾ ਸਕੂਲ ਹੈਗਾ। ਔਰ ਸਕੂਲ ਦਾ ਮੈਂ ਤੁਹਾਨੂੰ ਦੱਸ ਚੁੱਕੀ ਕਿ ਖਰਚਾ ਬਹੁਤ ਹੀ ਮਤਲਬ ਘੱਟ ਹੈ, ਬਹੁਤ ਘੱਟ ਹੈ। ਇਹ ਮਤਲਬ ਸਿਰਫ ਇਹ ਗ੍ਰੇਡਿੰਗ ਦੀ ਵੈਲਿਊ ਨਹੀਂ ਹੈਗੀ ਜਾਂ ਇਹਨਾਂ ਪਰਚੀਆਂ ਦੀ ਵੈਲਿਊ ਨਹੀਂ ਹੈ, ਖਰਚਾ ਇੰਨਾ ਘੱਟ ਹੈ ਕਿ ਮਤਲਬ ਬਾਕੀ ਸਕੂਲਾਂ ਨਾਲੋਂ ਰੈਪ ਕੀਤੀ ਜਾਵੇ ਤਾਂ ਇਹ ਸਕੂਲ ਸਭ ਤੋਂ ਸਸਤਾ ਤੇ ਵਧੀਆ ਤੇ ਸਟੱਡੀ ਬੇਸ ਵੀ ਬੈਸਟ ਹੈ ਔਰ ਸੀਬੀਐਸਈ ਬੋਰਡ ਹੈ, ਸਭ ਤੋਂ ਵੱਡੀ ਗੱਲ। ਦੇਖੋ ਬੱਚੇ, ਅਸੀਂ ਸਕੂਲ ਅੱਜ ਵੀ ਅਸੀਂ ਕਿਸੇ ਜਗ੍ਹਾ ਤੇ ਜਾਂਦੇ ਆ ਐਡਮਿਸ਼ਨਸ ਕਰਾਉਣ, ਸਾਨੂੰ ਮੈਕਸਿਮਮ ਪੱਚੀ ਤੋਂ ਤੀਹ ਹਜ਼ਾਰ ਰੁਪਇਆ ਜਸਟ ਓਨਲੀ ਐਡਮਿਸ਼ਨ ਹੀ ਦੱਸ ਦਿੰਦੇ, ਚਾਹੇ ਉਹ ਫਿਰ nursery, play pen, K G, U K G, first ਕਿਉਂ ਨਾ ਹੋਵੇ, ਹੈ ਨਾ? ਔਰ ਮੈਕਸਿਮਮ ਫੀਸ ਉਹਨਾਂ ਨੇ ਪੰਦਰਾਂ ਸੌ ਦੋ ਹਜ਼ਾਰ ਤੋਂ ਘੱਟ ਮਹੀਨੇ ਦੀ ਰੱਖੀ ਨਹੀਂ ਹੁੰਦੀ, ਚਾਹੇ ਉਹ ਬੱਚਾ ਵੀ ਛੋਟਾ ਚਾਹੇ ਵੱਡਾ। ਬਟ ਇਸ ਸਕੂਲ ਦੀ ਰਹਿਤ ਇੰਨੀ ਕੁ ਜ਼ਿਆਦਾ ਹੈ ਨਾ, ਮੇਰੇ ਕੋਲ ਬੋਲਣ ਲਈ ਸ਼ਬਦ ਨਹੀਂ ਹੈ ਤੇ ਕਹਿਣ ਲਈ ਬੋਲ ਨਹੀਂ ਹੈ। ਔਰ ਤੁਸੀਂ ਇਸ ਸਕੂਲ ਦੀ ਸਰਚ ਮਾਰ ਕੇ ਗੂਗਲ ਦੇ ਵਿੱਚ ਚੈੱਕ ਕਰਨਾ, ਦਾਤਾ ਬੰਦੀ ਛੋੜ ਸਕੂਲ ਦੀ ਕੀ ਮਤਲਬ ਸਾਰੀ ਕੁਆਲਿਟੀਜ਼ ਅਦਰਵਾਈਜ਼ ਜੋ ਵੀ ਹੈ ਹੈਗਾ। ਤੇ ਇਸ ਲਈ ਮੈਨੂੰ ਵਿਦਿਆ ਨੂੰ ਮੈਂ ਸਕੂਲ ਦੇ ਵਿੱਚ ਡਾਲ ਚੁੱਕੀ ਹਾਂ। ਅੱਜ ਵਿਦਿਆ ਦਾ ਫਸਟ ਡੇ ਸੀ, ਵਿਦਿਆ ਸਾਡੀ ਗਈ ਸੀ ਸਕੂਲ। ਔਰ ਚਲੋ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਰਹੇ ਸਕੂਲ ਦੇ ਅੰਦਰ, ਕੋਈ ਵੀ ਮਤਲਬ ਇਸ ਤਰ੍ਹਾਂ ਦਾ ਰੋਣਾ ਵਾਲਾ ਕੰਮ ਨਹੀਂ ਹੋਇਆ ਜਾਂ ਕੋਈ ਗੁੱਸੇ ਵਾਲਾ ਕੰਮ ਨਹੀਂ ਹੋਇਆ। ਰੈਗੂਲਰ ਜਿਸ ਤਰ੍ਹਾਂ ਆਪਣਾ ਗਿਆਰਾਂ ਵਜੇ ਜਾਂਦੀ ਹੈ ਸਕੂਲ ਦੇ ਵਿੱਚ ਔਰ ਦੋ ਵਜੇ ਤੱਕ ਇਹਦੀ ਰਿਸੈਸ ਛੁੱਟੀ ਜਿਹਨੂੰ ਬੋਲਿਆ ਜਾਂਦਾ ਪ੍ਰੋਪਰ ਫੁੱਲ ਟਾਈਮ ਦੀ, ਉਹ ਹੋ ਚੁੱਕੀ। ਔਰ ਮੈਨੂੰ ਲੱਗਦਾ ਸੀ ਕਿ ਕਿਉਂ ਨਾ ਮੈਂ ਵੀ ਤੁਹਾਨੂੰ ਇਸ ਤਰ੍ਹਾਂ ਦਾ ਗ੍ਰੇਡਿੰਗ ਦਿਖਾਵਾਂ ਔਰ ਤੁਸੀਂ ਵੀ ਸਰਚ ਮਾਰ ਕੇ ਦੇਖਣਾ। ਤੇ ਇਹ ਦੇਖੋ ਜੀ, ਆਲ ਨਿਊਜ਼, ਆਲ ਨਿਊਜ਼, ਜਗਬਾਨੀ, ਪੰਜਾਬ ਕੇਸਰੀ, ਦੈਨਿਕ ਭਾਸਕਰ, ਕਿੰਨੀਆਂ ਨਿਊਜ਼ ਹੈ ਇਹਦੇ ਵਿੱਚ, ਜਿਹੜੀਆਂ ਹਰ ਇੱਕ ਨਿਊਜ਼ ਦੇ ਵਿੱਚ ਇਹਨਾਂ ਦੀ ਅਖਬਾਰਾਂ ਛਪਦੀਆਂ ਨੇ ਜਾਂ ਇਹਨਾਂ ਦੀ ਖਬਰਾਂ ਛਪਦੀਆਂ ਨੇ ਜਾਂ ਸਕੂਲ ਦੇ ਵਿੱਚ ਛੋਟੇ ਛੋਟੇ ਹੋਣ ਵਾਲੇ ਫੰਕਸ਼ਨ ਕਿਸ ਤਰ੍ਹਾਂ ਵੀ ਕਿਉਂ ਨਾ ਹੋਵੇ। ਜਿਸ ਦਿਨ ਮੈਂ ਵਿਦਿਆ ਦੀ ਐਡਮਿਸ਼ਨਸ ਕਰਾਉਣ ਚੱਲੀ ਸੀ, ਉਸ ਦਿਨ ਸਕੂਲ ਦੇ ਵਿੱਚ ਤੁਹਾਨੂੰ ਪਤਾ ਹੈ ਸਭ ਤੋਂ ਵੱਡੀ ਕਿਹੜੀ ਚੀਜ਼ ਹੈਗੀ ਸੀ? ਉਸ ਦਿਨ ਪੱਗਾਂ ਦਾ ਕੋਈ ਪ੍ਰੋਗਰਾਮ ਸੀ ਤੇ ਜਿਹੜੇ ਜਿਹੜੇ ਉਹਨਾਂ ਦੇ ਮਤਲਬ ਹੈਗੇ ਸੀ ਪ੍ਰੋਗਰਾਮ ਦੇ ਵਿੱਚ ਛੋਟੇ ਛੋਟੇ ਬੱਚੇ, ਉਹਨਾਂ ਨੂੰ ਵੀ ਉਹਨਾਂ ਨੇ ਪੱਗਾਂ ਬੰਨੀਆਂ ਹੋਈਆਂ ਸੀ। ਔਰ ਇੱਕ I think ਤੁਹਾਨੂੰ ਮੈਨੂੰ ਇਹ ਥੋੜਾ ਮਾਈਂਡ 'ਚ ਨਹੀਂ ਹੈਗਾ, ਕੋਈ ਚੀਜ਼ ਹੁੰਦੀ ਹੈ ਤੇ ਉਹ ਪਗੜੀ ਦੇ ਉੱਪਰ ਲਗਾਈ ਹੋਈ ਸੀ ਉਹਨਾਂ ਨੇ, ਤੇ ਉਸ ਬਾਰੇ ਜੇ ਤੁਹਾਨੂੰ ਪਤਾ ਹੈਗਾ ਤਾਂ ਮੈਨੂੰ ਜ਼ਰੂਰ ਦੱਸਣਾ। ਮੈਂ ਤੁਹਾਨੂੰ ਅੱਗੇ ਵੀ ਕਹਿ ਚੁੱਕੀ, ਮੈਂ ਬ੍ਰਾਹਮਣ ਫੈਮਿਲੀ ਜਾਂ ਤੋਂ ਅਸੀਂ ਹੈਗੇ ਆ ਜਾਂ ਮਤਲਬ ਖੱਤਰੀ ਫੈਮਿਲੀ ਤੋਂ ਬਿਲੋਂਗ ਕਰਦੇ ਆ, ਤੇ ਇਸ ਲਈ ਗੁਰਸਿੱਖੀ ਦੇ ਨਾਲ ਸਿਰਫ ਹਲਕਾ ਹਲਕਾ ਜੋੜਨ ਦੇ ਨਾਲ ਹੀ ਉਹਨਾਂ ਦਾ ਪਤਾ ਲੱਗ ਰਿਹਾ ਸਾਰਾ ਕੁਝ। ਬਾਕੀ ਅੰਦਰ ਵੜ ਕੇ ਜ਼ਿਆਦਾ ਦੇਖਿਆ ਜਾਵੇ ਤੇ ਉਹ ਹਜੇ ਇੰਨਾ ਇਤਿਹਾਸ ਸਾਨੂੰ ਜਾਂ ਮੈਨੂੰ ਨਹੀਂ ਪਤਾ ਹੈਗਾ। ਤੇ ਹਾਂਜੀ, ਇਹ ਸਕੂਲ ਦੀ ਗੱਲ ਕੀਤੀ ਜਾਵੇ ਤਾਂ ਮੈਂ ਗੁਰੂਆਂ ਦੇ ਸਕੂਲ ਇਸ ਲਈ ਡਾਲਿਆ, ਇੱਕ ਤਾਂ ਸਕੂਲ ਮੈਂ ਤੁਹਾਨੂੰ ਅੱਗੇ ਵੀ ਕਹਿ ਚੁੱਕੀ ਕਿ ਮੇਰੇ ਘਰ ਤੋਂ ਬਹੁਤ ਘੱਟ ਦੂਰੀ ਤੇ ਪੈਂਦਾ ਹੈ, ਤੇ ਇੱਕ ਮੈਨੂੰ ਇਹ ਸੀ ਕਿ ਚਲੋ ਯਾਰ, ਜੇ ਅਸੀਂ ਛੋਟੇ ਹੁੰਦੇ ਤੋਂ ਬੱਚੇ ਨੂੰ ਇੱਕ ਚੰਗੀ ਸਿੱਖਿਆ ਦੇ ਵਿੱਚ ਲੈ ਕੇ ਜਾਵਾਂਗੇ ਤੇ ਲੌਂਗ ਟਾਈਮ ਸਾਡਾ ਬੱਚਾ ਅੱਛੀ ਅੱਛੀ ਸਿੱਖਿਆ ਹੀ ਸਿੱਖੇਗਾ। ਕੋਈ ਮਤਲਬ ਆਪਣਾ ਐ ਨਹੀਂ ਕਿ ਮਤਲਬ ਡਾਂਸਿੰਗ ਵਗੈਰਾ ਸਿੱਖੇ ਜਾਂ ਡੀਜੇ ਪਾਰਟੀ ਸਿੱਖੇ ਜਾਂ ਕੁਝ ਸਿੱਖੇ। ਇਹ ਵੀ ਚਲੋ ਇੱਕ ਬੱਚੇ ਦੀ ਅੱਛੀ ਹੈਬਿਟ ਹੈ, ਬਟ ਗੁਰਬਾਣੀ ਤੋਂ ਬੈਸਟ ਹੋਰ ਕੋਈ ਚੀਜ਼ ਨਹੀਂ ਹੁੰਦੀ। ਅੱਜ ਦੇ ਟਾਈਮ ਦੇ ਵਿੱਚ ਬਹੁਤ ਮੁਸ਼ਕਿਲ ਹੈ ਬੱਚੇ ਨੂੰ ਗੁਰੂ ਦੇ ਨਾਲ ਜੋੜਨਾ। ਜੇ ਅਸੀਂ ਸ਼ੁਰੂ ਤੋਂ ਛੋਟੇ ਹੁੰਦੇ ਤੋਂ ਗੁਰੂ ਦੇ ਨਾਲ ਬੱਚੇ ਨੂੰ ਜੋੜ ਕੇ ਰੱਖਾਂਗੇ ਤੇ ਬੱਚੇ ਦੇ ਅੰਦਰ ਹੋਰ ਵੀ ਆਤਮ ਵਿਸ਼ਵਾਸ ਵਧੇਗਾ, ਪੜ੍ਹਾਈ ਦੇ ਪ੍ਰਤੀ ਹੋਰ ਜ਼ਿਆਦਾ ਉਹਨੂੰ ਵਧੀਆ ਲੱਗੇਗਾ ਔਰ ਹੌਲੀ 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 ਕੁਛ ਨਾ ਕੁਛ ਕੁਛ ਨਾ ਕੁਛ ਗੱਲਾਂ ਪ੍ਰਮਾਤਮਾ ਦੇ ਪ੍ਰਤੀ ਜਾਂ ਗੁਰੂ ਦੇ ਪ੍ਰਤੀ ਉਹ ਸਿੱਖਦਾ ਜਾਏਗਾ। ਤੁਹਾਨੂੰ ਪਤਾ ਹੋਵੇਗਾ ਕਿ ਇਸ ਸਕੂਲ ਦੇ ਵਿੱਚ ਇੱਕ ਵੀ ਐਸਾ ਛੋਟਾ ਬੱਚਾ ਨਹੀਂ ਕਿ ਜਿਹਦਾ ਸਿਰ ਨਹੀਂ ਮਤਲਬ ਢੱਕਿਆ ਹੋਇਆ। ਇੱਕ ਇੱਕ ਬੱਚੇ ਦਾ ਸਿਰ ਢੱਕਿਆ, ਲੜਕੀਆਂ ਨੇ ਰੁਮਾਲੇ ਬੰਨੇ ਹੋਏ ਆ ਤੇ ਜਿਹੜੇ ਬੁਆਏਸ ਆ ਉਹਨਾਂ ਨੇ ਪਗੜੀਆਂ ਬੰਨੀਆਂ ਹੋਈਆਂ ਨੇ। ਤੇ ਨਹੀਂ ਤਾਂ ਮੈਂ ਜ਼ਿਆਦਾਤਰ ਸਕੂਲਾਂ ਨੂੰ ਦੇਖਿਆ ਹੋਇਆ ਵਾ ਕਿ ਮਤਲਬ ਬੜਾ ਤਰੀਕੇ ਨਾਲ ਕੋਈ ਇੱਕ ਗੁੱਤ ਕਰਕੇ ਆ ਜਾਂਦਾ ਹੈ, ਕੋਈ ਮਤਲਬ ਆਪਣਾ ਕੋਈ ਮਿੱਡੀਆਂ ਕਰਕੇ ਆ ਜਾਂਦਾ ਹੈ, ਕੋਈ ਮਤਲਬ ਇਹ ਵਾਲ ਖੁੱਲੇ ਪੋਨੀ ਟਾਈਪ ਕਰਕੇ ਆਉਂਦਾ ਹੈ। ਪਰ ਇਸ ਸਕੂਲ ਦਾ ਰੂਲਸ ਮੈਂ ਦੇਖਿਆ ਕਿ ਛੋਟਾ ਇੱਕ ਬੱਚਾ ਵੀ ਹੈ ਨਾ, ਉਹਦਾ ਵੀ ਸਿਰ ਕਵਰ ਕੀਤਾ ਹੋਇਆ ਹੈ ਤੇ ਸਿੰਪਲ ਦੋ ਕਰੇਲੇ, ਮਤਲਬ ਜਿਸ ਤਰ੍ਹਾਂ ਲੜਕੀਆਂ ਸਕੂਲ ਦੇ ਵਿੱਚ ਕਰਦੀਆਂ। ਬਾਕੀ ਇਹ ਚੀਜ਼ ਮੈਂ ਕਦੇ ਵੀ ਨਹੀਂ ਦਿਮਾਗ 'ਚ ਲਗਾਵਾਂਗੀ ਕਿ ਉਹ ਸਕੂਲ ਵਧੀਆ ਨਹੀਂ ਜਾਂ ਆਹ ਸਕੂਲ ਵਧੀਆ ਨਹੀਂ। ਦੇਖੋ, ਸਕੂਲ ਸਾਰੇ ਹੀ ਵਧੀਆ ਹੁੰਦੇ ਆ। ਪੜ੍ਹਨ ਵਾਲਾ ਤੁਹਾਡਾ ਬੱਚਾ ਸਿਰਫ ਹੋਣਾ ਚਾਹੀਦਾ, ਸਿੱਖਿਆ ਪਾਉਣ ਵਾਲਾ ਤੁਹਾਡਾ ਬੱਚਾ ਹੋਣਾ ਚਾਹੀਦਾ, ਤੇ ਚਾਹੇ ਫਿਰ ਉਹ ਗਵਰਨਮੈਂਟ ਸਕੂਲ ਕਿਉਂ ਨਾ ਹੋਵੇ, ਚਾਹੇ ਪ੍ਰਾਈਵੇਟ ਕਿਉਂ ਨਾ ਹੋਵੇ, ਚਾਹੇ ਸੀਬੀਐਸਈ ਕਿਉਂ ਨਾ ਹੋਵੇ, ਭਾਵੇਂ ਫਿਰ ਕਿੰਨਾ ਵੀ ਕਿਉਂ ਨਾ ਬੈਸਟ ਤੋਂ ਬੈਸਟ ਪੈਟਰਨ ਕਿਉਂ ਨਾ ਹੋਵੇ, ਸਿਰਫ ਤੁਹਾਨੂੰ ਇੱਕ ਸਿੱਖਿਆ ਦੇ ਪ੍ਰਤੀ ਬੱਚੇ ਦੀ ਲਗਨ ਹੋਣੀ ਚਾਹੀਦੀ ਹੈ। ਤੇ ਬਾਕੀ ਦੇਖਿਆ ਜਾਵੇ, ਸਕੂਲ ਦਾ ਕੰਪੀਟੀਸ਼ਨ ਦੇਖਿਆ ਜਾਵੇ ਤੇ ਅੱਜ ਕੱਲ੍ਹ ਸਕੂਲ ਦਾ ਕੰਪੀਟੀਸ਼ਨ ਕਰਨਾ ਉਸ ਤੋਂ ਵੀ ਜ਼ਿਆਦਾ ਪਲੱਸ ਹੋ ਗਿਆ ਜਾਂ ਮਾਈਨਸ ਹੋ ਗਿਆ। ਬਟ ਮੇਰੇ ਜੋ ਬਜਟ 'ਚ ਸੀ, ਮੈਂ ਆਪਣੇ ਬਜਟ ਦੇ ਅਨੁਸਾਰ ਚੱਲੀ। ਔਰ ਬਾਕੀ ਜਿਹੜੇ ਮੇਰੇ ਕੈਨੇਡਾ, ਸੌਰੀ, ਇੰਗਲੈਂਡ ਵਾਲੇ ਦੀਦੀ ਹਰਪ੍ਰੀਤ ਕੌਰ ਹੈ, ਤੇ ਉਹਨਾਂ ਨੇ ਮੇਰਾ ਬਹੁਤ ਇਸ ਸਹਾਇਤਾ ਵਿੱਚ ਭਾਗ ਦਿੱਤਾ। ਉਹਨਾਂ ਨੇ ਜਾ ਕੇ ਉੱਥੇ ਗੱਲਬਾਤ ਕੀਤੀ ਤੇ ਕਾਫੀ ਮਦਦ ਮੇਰੀ ਉਹਨਾਂ ਨੇ ਹੀ ਕੀਤੀ ਹੈ। ਅੱਜ ਸਮਝ ਲਓ ਕਿ ਜੇ ਮੇਰੀ ਪੰਜਾਹ ਪਰਸੈਂਟ ਖੁਦ ਦੀ ਆਪਣੀ ਕੋਸ਼ਿਸ਼ ਹੈ ਤੇ ਪੰਜਾਹ ਪਰਸੈਂਟ ਉਹਨਾਂ ਦੀ ਸੀ, ਬਾਕੀ ਸੌ ਟੂ ਸੌ ਮਾਰਕਸ ਪ੍ਰਮਾਤਮਾ ਦੇਣ ਵਾਲਾ ਬੈਠਾ ਹੈ। ਤੇ ਇੰਗਲੈਂਡ ਵਾਲੇ ਦੀਦੀ ਨੇ ਬਹੁਤ ਸਾਰੀ ਸਹਾਇਤਾ ਕਰਕੇ ਤੇ ਵਿਦਿਆ ਨੂੰ ਸਕੂਲ ਦੇ ਵਿੱਚ ਐਡਮਿਸ਼ਨ ਦਵਾ ਦਿੱਤਾ। ਬਾਕੀ ਗੁਰੂ ਮਹਾਰਾਜ ਜੀ ਸਾਡੇ ਬੈਠੇ ਨੇ, ਪ੍ਰਮਾਤਮਾ ਸਾਡਾ ਬੈਠਾ ਹੈ। ਹਰ ਪਲ ਉਹਦਾ ਸ਼ੁਕਰ ਮਨਾਓ, ਕਿਰਪਾ ਅਰਦਾਸ ਕਰਿਆ ਕਰੋ ਕਿ ਸ਼ੁਕਰ ਹੈ ਮੇਰੇ ਮਾਲਕਾ ਜੀ, ਅੱਜ ਅਸੀਂ ਨੀਤਾਂ ਨੂੰ ਮੁਰਾਦਾਂ ਲੈ ਕੇ ਚੱਲ ਰਹੇ ਹਾਂ ਤੇ ਪਰਮਾਤਮਾ ਸਾਨੂੰ ਆਪੇ ਹੀ ਭਾਗ ਲਗਾ ਰਿਹਾ ਹੈ। ਤੇ ਅੱਛੀ ਸੋਚ ਰੱਖੋ, ਨਾ ਕਿਸੇ ਬਾਰੇ ਗਲਤ ਬੋਲੋ, ਨਾ ਕਿਸੇ ਨੂੰ ਗਲਤ ਮੈਸੇਜ ਦੇਵੋ, ਨਾ ਕਿਸੇ ਦੇ ਬਾਰੇ ਕੁਝ ਗਲਤ ਲੈਂਗੁਏਜ ਕਰੋ। ਸਿਰਫ ਇਹੀ ਕਹੋ ਕਿ ਅੱਜ ਦੇ ਟਾਈਮ ਦੇ ਵਿੱਚ ਪਰਮਾਤਮਾ ਸਭ ਦਾ ਸਰਬੱਤ ਦਾ ਭਲਾ ਕਰੇ। ਬਾਕੀ ਮੇਰੀ ਸਪੀਚ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਕੋਈ ਵੀ ਗਲਤੀ ਹੋ ਗਈ ਹੋਵੇ ਤਾਂ ਉਸ ਲਈ ਮੈਂ ਹੱਥ ਜੋੜ ਕੇ ਤੁਹਾਡੇ ਕੋਲੋਂ ਬੇਨਤੀ ਮੰਗਦੀ ਹਾਂ ਜਾਂ ਮਾਫੀ ਮੰਗਦੀ ਹਾਂ। ਤੇ ਅੱਗੇ ਲਈ ਮੇਰੀ ਗੱਲਬਾਤ ਤੁਹਾਡੇ ਨਾਲ ਇੱਦਾਂ ਹੀ ਹਾਜ਼ਰ ਰਹੇਗੀ, ਕਿਚਨ ਨੂੰ ਲੈ ਕੇ ਜਾਂ ਮਤਲਬ ਫਿਰ ਡਸਟਿੰਗਸ ਵਗੈਰਾ ਲੈ ਕੇ ਜਾਂ ਘਰ ਨੂੰ ਲੈ ਕੇ, ਕੋਈ ਵੀ ਐਨੀ ਵਿੱਚ ਸਿਰਫ ਆਪਣੇ ਆਪ ਨੂੰ ਤੁਹਾਡੇ ਅੱਗੇ ਪੇਸ਼ ਕਰਨਾ ਹੁੰਦਾ, ਮਨੋਰੰਜਨ ਕਰਨਾ ਹੁੰਦਾ, ਤਾਂ ਕਿ ਮੈਂ ਇਸ ਤਰ੍ਹਾਂ ਹੀ ਤੁਹਾਨੂੰ ਰੈਗੂਲਰ ਰੂਟੀਨ ਦੇ ਵਿੱਚ ਮਿਲਦੀ ਰਵਾਂ, ਤੁਹਾਡੇ ਨਾਲ ਗੱਲਬਾਤ ਕਰਦੀ ਰਵਾਂ। ਤੇ ਤੁਸੀਂ ਇਸ ਤਰ੍ਹਾਂ ਹੀ ਆਪਣਾ ਜਿਹੜਾ ਵੀ ਹੈ ਚੈਨਲ ਤੁਹਾਡਾ ਖੁਦ ਦਾ Monika Dhawan Official, ਉਸ ਨੂੰ ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੋ। ਸੋ ਧੰਨਵਾਦ, ਟੇਕ ਕੇਅਰ, ਬਾਏ ਬਾਏ।